ਚੰਡੀਗੜ੍ਹ ਦੇ ਵਿੱਚ ਪੀਜੀਆਈ ਦੇ ਬਾਹਰ ਲੰਗਰ ਈ ਰਿਕਸ਼ਾ ਚਾਲਕ ਦੇ ਸਿਰ ਤੇ ਨਿਹੰਗ ਨੇ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ। ਘਟਨਾ ਸ਼ੁੱਕਰਵਾਰ ਦੁਪਹਿਰ ਉਸ ਸਮੇਂ ਵਾਪਰੀ, ਜਦੋਂ ਲੰਗਰ ਛਕਣ ਤੋਂ ਬਾਅਦ ਈ ਰਿਕਸ਼ਾ ਚਾਲਕ ਸਾਈਡ ਤੇ ਜਾ ਕੇ ਬੀੜੀ ਪੀਣ ਲੱਗਾ। ਇਸ ਦੌਰਾਨ ਨਿਹੰਗ ਉਸ ਦੇ ਨੇੜੇ ਆਇਆ ਅਤੇ ਉਸ ਨੇ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ। ਈ ਰਿਕਸ਼ਾ ਚਾਲਕ ਸੰਨੀ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ। ਘਟਨਾ ਤੋਂ ਬਾਅਦ ਮੁਲਜ਼ਮ ਨਿਹੰਗ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੌਕੇ ਤੇ ਮੌਜੂਦ ਲੋਕਾਂ ਨੇ ਉਸ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਦੇ ਵਿੱਚ ਕਰ ਦਿੱਤਾ। ਇਸ ਦੌਰਾਨ ਪੁਲਿਸ ਜ਼ਖਮੀ ਈ ਰਿਕਸ਼ਾ ਚਾਲਕ ਨੂੰ ਸੈਕਟਰ 16 ਦੇ ਹਸਪਤਾਲ ਲੈ ਗਈ, ਜਿੱਥੇ ਸਿਰ ਤੇ ਟਾਂਕੇ ਲੱਗਣ ਮਗਰੋਂ ਉਸ ਨੂੰ ਛੁੱਟੀ ਦੇ ਦਿੱਤੀ ਗਈ। ਸੈਕਟਰ 11 ਦੇ ਥਾਣਾ ਪੁਲਿਸ ਨੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮੁਲਜ਼ਮ ਨਿਹੰਗ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜ਼ਮਾਨਤ ਤੇ ਰਿਹਾਅ ਕਰ ਦਿੱਤਾ। ਪੁਲਿਸ ਮਾਮਲੇ ਦੀ ਅਗਲੀ ਕਾਰਵਾਈ ਕਰਨ ਦੇ ਵਿੱਚ ਜੁਟੀ ਹੈ। ਦੱਸਿਆ ਗਿਆ ਹੈ ਕਿ ਮੁਲਜ਼ਮ ਨਿਹੰਗ ਸ਼੍ਰੀ ਅਨੰਦਪੁਰ ਸਾਹਿਬ ਤੋਂ ਜੱਥੇ ਦੇ ਨਾਲ ਆਇਆ ਸੀ। ਭਾਵੇਂ ਜੱਥਾ ਉੱਥੋਂ ਰਵਾਨਾ ਹੋ ਗਿਆ ਸੀ, ਪਰ ਨਿਹੰਗ ਨੇ ਪੀਜੀਆਈ ਦੇ ਬਾਹਰ ਲੰਗਰ 'ਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਦੇ ਦੌਰਾਨ ਈ ਰਿਕਸ਼ਾ ਚਾਲਕ ਸੰਨੀ ਨੇ ਲੰਗਰ ਛਕਣ ਤੋਂ ਬਾਅਦ ਸਾਈਡ ਤੇ ਬੀੜੀ ਪੀਣੀ ਸ਼ੁਰੂ ਕਰ ਦਿੱਤੀ। ਨਿਹੰਗ ਨੇ ਉਸ ਨੂੰ ਬੀੜੀ ਪੀਣ ਤੋਂ ਮਨ੍ਹਾ ਕੀਤਾ ਸੀ। ਸੰਨੀ ਨੇ ਬੀੜੀ ਵੀ ਨਹੀਂ ਬਾਲੀ ਸੀ ਕਿ ਨਿਹੰਗ ਨੇ ਉਸ ਨੂੰ ਡਰਾਉਣ ਦੇ ਲਈ ਦੋ ਤਲਵਾਰਾਂ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਤੀਜੀ ਵਾਰ ਨਿਹੰਗ ਨੇ ਤਲਵਾਰ ਦਾ ਵੱਟ ਉਸ ਦੇ ਸਿਰ ਤੇ ਵਾਰ ਕਰ ਦਿੱਤਾ। ਘਟਨਾ ਤੋਂ ਬਾਅਦ ਮੌਕੇ ਤੇ ਲੋਕ ਇਕੱਠੇ ਹੋ ਗਏ। ਫਿਰ ਨਿਹੰਗ ਪੀਜੀਆਈ ਦੇ ਵਿੱਚ ਚੌਰਾਹੇ ਤੇ ਖੜਾ ਹੋ ਕੇ ਆਪਣੀ ਤਲਵਾਰ ਲਹਿਰਾਉਣ ਲੱਗਾ। ਲੋਕਾਂ ਨੇ ਇਕਜੁੱਟ ਹੋ ਕੇ ਨਿਹੰਗ ਨੂੰ ਫੜ ਲਿਆ ਅਤੇ ਘਟਨਾ ਦੀ ਸੂਚਨਾ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ। ਸੂਚਨਾ ਦਿੰਦੇ ਹੀ ਸੈਕਟਰ 11 ਥਾਣਾ ਵਿੱਚ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ nihang singh ਨੂੰ ਗ੍ਰਿਫਤਾਰ ਕਰ ਲਿਆ।